ਪ੍ਰਾਈਵੇਟ ਸਕੂਲਾਂ 'ਚ ਪਹਿਲਾਂ ਛੁੱਟੀਆਂ ਕੀਤੀਆਂ ਗਈਆਂ, ਸਰਕਾਰੀ ਸਕੂਲਾਂ ਦੇ ਵਿੱਚ ਬਾਅਦ ਵਿੱਚ ਛੁੱਟੀ ਕੀਤੀ ਗਈ ਹੈ, ਕਿਉਂਕਿ
ਅੱਜ ਸਾਰੇ ਸਕੂਲ 'ਚ ਪਾਣੀ ਭਰ ਗਿਆ ਜੀ ਪ੍ਰਿੰਸੀਪਲ ਰੂਮ 'ਚ, ਤਾਂ ਹੀ ਸਾਨੂੰ ਛੁੱਟੀ ਕਰਤੀ। ਅਸੀਂ ਸਰਕਾਰ ਤੋਂ ਇਹੀ ਚਾਹੁੰਦੇ ਵੀ ਸਾਡੇ ਸਕੂਲ ਨੂੰ ਉੱਚਾ ਕਰਾਤਾ ਜਾਵੇ।
ਕਿੰਨਾ ਕੁ ਪਾਣੀ ਹੈ?
ਮੈਂ ਸੀਪੀਆਈਐਮਐਲ ਦੇ ਵਿੱਚ ਕੰਮ ਕਰਦਾ ਤੇ ਮੈਨੂੰ ਇਸ ਗੱਲ ਦਾ ਮਾਣ ਵੀ ਹੈ ਤੇ ਮੈਂ ਜਰਨਲਿਸਟਾਂ ਦਾ ਦਰਦ ਵੀ ਸਮਝਦਾ, ਜਿਨ੍ਹਾਂ ਨੇ ਸਾਡੀ ਇਸ ਭੀਖੀ ਦੀ ਸਮੱਸਿਆ ਨੂੰ, ਖਾਸ ਕਰਕੇ ਉਹ ਸਕੂਲਾਂ 'ਚ ਜਿੱਥੇ ਗਰੀਬ ਪੜ੍ਹਦੇ ਨੇ, ਦਲਿਤ ਪੜ੍ਹਦੇ ਨੇ, ਗਰੀਬ ਕਿਸਾਨਾਂ ਦੇ ਬੱਚੇ ਪੜ੍ਹਦੇ ਨੇ, ਜਿੱਥੇ ਗਰੀਬ ਦੁਕਾਨਦਾਰਾਂ ਦੇ ਪੜ੍ਹਦੇ ਨੇਗੇ, ਉਹਨਾਂ ਬਾਰੇ ਅੱਜ ਅਸੀਂ ਦੇਖ ਰਹੇ ਹਾਂ ਵੀ ਜਿਹੜਾ ਇਹ ਤੁਹਾਨੂੰ ਸੁਖਨਾ ਝੀਲ 'ਤੇ ਜਾਣ ਦੀ ਲੋੜ ਨਹੀਂ, ਤੁਹਾਨੂੰ ਚੰਡੀਗੜ੍ਹ ਲੇਕ 'ਤੇ ਜਾਣ ਦੀ ਲੋੜ ਨਹੀਂ, ਸਾਡਾ ਇਹ ਸਕੂਲ ਲੇਕ ਬਣਾ ਕੇ ਰੱਖਤਾ। ਸਰਕਾਰ ਦੀਆਂ ਗਲਤ ਨੀਤੀਆਂ ਨੇ। ਜੇ ਸਰਕਾਰ ਨੇ ਸਰਕਾਰੀ ਸਕੂਲਾਂ ਵੱਲ ਧਿਆਨ ਦਿੱਤਾ ਹੁੰਦਾ ਤਾਂ ਲਾਜ਼ਮੀ ਤੌਰ 'ਤੇ ਅਸੀਂ ਇਹ ਦੇਖਦੇ ਹਾਂ ਵੀ ਇਹ ਸਕੂਲ ਥੋੜ੍ਹਾ ਮੋਟਾ ਉੱਚਾ ਹੁੰਦਾ ਤਾਂ ਹੋ ਸਕਦਾ ਵੀ ਸਰਕਾਰ ਨੂੰ ਛੁੱਟੀ ਨਾ ਕਰਨੀ ਪੈਂਦੀ। ਪਰ ਇਹ ਵੀ ਦੁੱਖ ਹੈਗਾ ਵੀ ਪ੍ਰਾਈਵੇਟ ਸਕੂਲਾਂ 'ਚ ਪਹਿਲਾਂ ਛੁੱਟੀਆਂ ਕੀਤੀਆਂ ਗਈਆਂ, ਸਰਕਾਰੀ ਸਕੂਲਾਂ ਦੇ ਵਿੱਚ ਬਾਅਦ ਵਿੱਚ ਛੁੱਟੀ ਕੀਤੀ ਗਈ ਹੈ, ਕਿਉਂਕਿ ਉੱਥੇ ਜਿਹੜੇ ਬੱਚੇ ਪੜ੍ਹਦੇ ਨੇ ਉਹ ਮਿਡਲ ਕਲਾਸ ਦੇ ਨੇਗੇ, ਪੈਸੇ ਵਾਲਿਆਂ ਦੇ ਨੇ, ਜਿਹੜੇ ਇੱਥੇ ਪੜ੍ਹਦੇ ਨੇ ਉਹ ਲੋਅਰ ਕਲਾਸ 'ਚੋਂ ਨੇ, ਗਰੀਬ ਨੇਗੇ। ਸੋ ਅੱਜ ਮੈਨੂੰ ਲੱਗਦਾ ਵੀ ਸਰਕਾਰੀ ਸਕੂਲ ਨੂੰ ਇਸ ਨੂੰ ਖਾਸ ਕਰਕੇ ਸਾਡੀ ਸਰਕਾਰ ਨੂੰ ਚਾਹੀਦਾ ਹੈਗਾ ਵੀ ਉਹ ਸਾਡੇ ਸਕੂਲ ਵੱਲ ਧਿਆਨ ਦੇਵੇ, ਇਹਨੂੰ ਉੱਚਾ ਚੱਕੇ, ਇਹਨੂੰ ਪ੍ਰਾਇਓਰਟੀ ਦੇ ਆਧਾਰ ਦੇ ਉੱਪਰ ਜਿਹੜਾ ਵਿਕਾਸ ਇਹਦਾ ਕੀਤਾ ਜਾਵੇ।
ਅੱਜ ਸਾਰੇ ਸਕੂਲ 'ਚ ਪਾਣੀ ਭਰ ਗਿਆ ਜੀ ਪ੍ਰਿੰਸੀਪਲ ਰੂਮ 'ਚ, ਤਾਂ ਹੀ ਸਾਨੂੰ ਛੁੱਟੀ ਕਰਤੀ। ਅਸੀਂ ਸਰਕਾਰ ਤੋਂ ਇਹੀ ਚਾਹੁੰਦੇ ਵੀ ਸਾਡੇ ਸਕੂਲ ਨੂੰ ਉੱਚਾ ਕਰਾਤਾ ਜਾਵੇ।
ਕਿੰਨਾ ਕੁ ਪਾਣੀ ਹੈ?
ਸਾਡਾ ਗੋਡੇ ਗੋਡੇ ਤੱਕ ਪਾਣੀ ਹੈ ਜੀ, ਇਹ ਤੋਂ ਵੱਧ ਹੀ ਹੈ ਜੀ।
ਤੁਹਾਡੀ ਪੜ੍ਹਾਈ ਨਹੀਂ ਖਰਾਬ ਹੋ ਰਹੀ?
ਪੜ੍ਹਾਈ ਤਾਂ ਖਰਾਬ ਹੋ ਰਹੀ ਹੈ ਜੀ ਹੁਣ, ਪਰ ਕੀ ਕਰੀਏ ਜੀ।
ਤੁਸੀਂ ਕਿਹਾ ਨਹੀਂ ਸਕੂਲ ਦੇ ਪ੍ਰਿੰਸੀਪਲ ਨੂੰ?
ਕਿਹਾ ਸੀ, ਕਹਿੰਦੇ ਛੁੱਟੀ ਕਰਤੀ ਤੁਹਾਨੂੰ ਜੀ, ਵਗ ਜਾਓ ਘਰੀ ਵਗ ਜਾਓ। ਠੀਕ ਹੈ।